Fire.
ਕੀ ਤੁਸੀਂ ਕਲਪਨਾ ਕਰ ਸਕਦੇ ਹੋ, ਇੱਕ ਛੋਟਾ ਜਿਹਾ ਅਨਾਥ ਬੱਚਾ ਜਿਸ ਦੀਆਂ ਅੱਖਾਂ ਨੇ ਦੇਖਿਆ Jallianwala Bagh ਦਾ ਖੂਨੀ ਮੰਜ਼ਰ, ਜਿਸ ਨੇ ਖੂਨ ਨਾਲ ਭਿੱਜੀ ਮਿੱਟੀ ਨੂੰ ਇੱਕ ਬੋਤਲ ਵਿੱਚ ਇਕੱਠਾ ਕੀਤਾ ਤੇ ਹਮੇਸ਼ਾ ਆਪਣੇ ਕੋਲ ਰੱਖਿਆ, ਜਿਸ ਨੇ 21 ਸਾਲਾਂ ਤੱਕ ਆਪਣੇ ਦਿਲ ਵਿੱਚ ਬਦਲੇ ਦੀ ਅੱਗ ਬਾਲ ਕੇ ਰੱਖੀ, ਜਿਸ ਨੇ ਬ੍ਰਿਟਿਸ਼ ਸਾਮਰਾਜ ਦੀਆਂ ਨੀਹਾਂ ਹਿਲਾ ਕੇ ਰੱਖ ਦਿੱਤੀਆਂ। ਕੌਣ ਸੀ ਉਹ ਅਣਥੱਕ ਯੋਧਾ? ਬਹੁਤ ਘੱਟ ਲੋਕ ਜਾਣਦੇ ਨੇ ਕਿ ਸਰਦਾਰ ਊਧਮ ਸਿੰਘ ਦਾ ਜਨਮ 26 ਦਸੰਬਰ 1899 ਨੂੰ ਪੰਜਾਬ ਵਿੱਚ ਹੋਇਆ ਸੀ ਅਤੇ ਉਹਨਾਂ ਦਾ ਅਸਲੀ ਨਾਮ ਸ਼ੇਰ ਸਿੰਘ ਸੀ। ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤਸਰ ਦੇ ਇੱਕ ਅਨਾਥ ਆਸ਼ਰਮ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਨਾਮ ਊਧਮ ਸਿੰਘ ਰੱਖਿਆ ਗਿਆ। ਪਰ ਅਨਾਥ ਹੋਣ ਦੇ ਬਾਵਜੂਦ ਵੀ ਊਧਮ ਸਿੰਘ ਦੇ ਅੰਦਰ ਦੇਸ਼ ਲਈ ਕੁਝ ਕਰਨ ਦਾ ਜਜ਼ਬਾ ਕਦੇ ਘੱਟ ਨਹੀਂ ਹੋਇਆ। ਬਚਪਨ 'ਚ ਕੀ ਮੁਸ਼ਕਲਾਂ ਆਈਆਂ? ਸਰਦਾਰ ਊਧਮ ਸਿੰਘ ਨੇ ਬਹੁਤ ਛੋਟੀ ਉਮਰ ਵਿੱਚ ਹੀ ਆਪਣੇ ਮਾਤਾ-ਪਿਤਾ ਦੋਵਾਂ ਨੂੰ ਗਵਾ ਦਿੱਤਾ ਸੀ। ਜਦੋਂ ਉਹ ਸਿਰਫ 7 ਸਾਲ ਦਾ ਸੀ ਤਾਂ ਉਹਨਾਂ ਦੀ ਮਾਂ ਦੀ ਮੌਤ ਹੋ ਗਈ ਤੇ ਕੁਝ ਸਮੇਂ ਬਾਅਦ ਹੀ ਉਹਨਾਂ ਦੇ ਪਿਤਾ ਦੀ ਵੀ ਮੌਤ ਹੋ ਗਈ। ਉਹ ਆਪਣੇ ਭਰਾ ਨਾਲ ਅੰਮ੍ਰਿਤਸਰ ਦੇ ਇੱਕ ਅਨਾਥ ਆਸ਼ਰਮ ਵਿੱਚ ਵੱਡੇ ਹੋਏ। ਇਸ ਤੋਂ ਬਾਅਦ ਜਦੋਂ ਉਹਨਾਂ ਦਾ ਭਰਾ ਵੀ ਚੱਲ ਵਸਿਆ ਤਾਂ ਵੀ ਉਹਨਾਂ ਨੇ ਹਾਰ ਨਹੀਂ ਮੰਨੀ। ਰੋਜ਼ੀ ਰੋਟੀ ਲਈ ਉਹਨੇ ਰੇਲਵੇ ਯਾਰਡ ਵਿੱਚ ਮਜ਼ਦੂਰ ਵਜੋਂ ਵੀ ਕੰਮ ਕੀਤਾ, ਪਰ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ 1919 ਵਿੱਚ ਆਇਆ, ਜਿਸ ਨੇ ਇਤਿਹਾਸ ਲਿਖ ਦਿੱਤਾ। Jallianwala Bagh ਨੇ ਕੀ ਬਦਲਿਆ? 13 ਅਪ੍ਰੈਲ 1919 ਨੂੰ ਅੰਮ੍ਰਿਤਸਰ ਦੇ Jallianwala Bagh ਵਿੱਚ ਹੋਏ ਕਤਲੇਆਮ ਨੇ ਊਧਮ ਸਿੰਘ ਦੇ ਜੀਵਨ ਦਾ ਉਦੇਸ਼ ਨਿਰਧਾਰਤ ਕੀਤਾ। ਜਦੋਂ ਜਨਰਲ ਡਾਇਰ ਨੇ ਬੇਰਹਿਮੀ ਨਾਲ ਗੋਲੀਬਾਰੀ ਦਾ ਹੁਕਮ ਦਿੱਤਾ ਤਾਂ ਊਧਮ ਸਿੰਘ ਖੁਦ ਉਸ ਦਿਨ ਬਾਗ ਵਿੱਚ ਮੌਜੂਦ ਸਨ। ਇਸ ਭਿਆਨਕ ਦ੍ਰਿਸ਼ ਨੇ ਉਹਨਾਂ ਦੇ ਦਿਲ ਵਿੱਚ ਡੂੰਘਾ ਜ਼ਖਮ ਛੱਡਿਆ। ਉਹਨਾਂ ਨੇ ਉੱਥੋਂ ਖੂਨ ਨਾਲ ਭਿੱਜੀ ਮਿੱਟੀ ਇੱਕ ਬੋਤਲ ਵਿੱਚ ਇਕੱਠੀ ਕੀਤੀ ਅਤੇ ਸਹੁੰ ਚੁੱਕੀ ਕਿ ਇਸ ਬੇਇਨਸਾਫੀ ਦਾ ਬਦਲਾ ਲਿਆ ਜਾਵੇਗਾ। ਬਦਲਾ ਨਹੀਂ, ਇਹ ਇਨਸਾਫ ਲਈ ਸੰਘਰਸ਼ ਸੀ ਜੋ ਉਹਨਾਂ ਨੂੰ ਲੰਡਨ ਤੱਕ ਲੈ ਗਿਆ। ਲੰਡਨ ਵਿੱਚ ਕੀ ਕੀਤਾ? ਊਧਮ ਸਿੰਘ ਦਾ ਉਦੇਸ਼ ਸਿਰਫ ਬਦਲਾ ਲੈਣਾ ਨਹੀਂ ਸੀ, ਸਗੋਂ ਬ੍ਰਿਟਿਸ਼ ਸਾਮਰਾਜ ਦੁਆਰਾ ਕੀਤੇ ਗਏ ਅਨਿਆਂ ਦਾ ਬਦਲਾ ਲੈਣਾ ਸੀ। ਉਹਨਾਂ ਨੇ ਗਦਰ ਪਾਰਟੀ ਅਤੇ ਆਇਰਿਸ਼ ਕ੍ਰਾਂਤੀਕਾਰੀਆਂ ਨਾਲ ਸੰਪਰਕ ਕੀਤਾ। 13 ਮਾਰਚ 1940 ਨੂੰ ਲੰਡਨ ਦੇ ਕੈਕਸਟਨ ਹਾਲ ਵਿਖੇ ਊਧਮ ਸਿੰਘ ਨੇ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਦਿੱਤੀ, ਉਹੀ ਅਫਸਰ ਜਿਸ ਨੇ Jallianwala Bagh ਕਤਲੇਆਮ ਨੂੰ ਜਾਇਜ਼ ਠਹਿਰਾਇਆ ਸੀ। ਇਹ ਸਿਰਫ ਬਦਲਾ ਨਹੀਂ ਸੀ, ਇਹ ਨਿਆਂ ਦਾ ਇੱਕ ਪ੍ਰਤੀਕਾਤਮਕ ਕਾਰਜ ਸੀ। ਗ੍ਰਿਫਤਾਰੀ ਤੋਂ ਬਾਅਦ ਵੀ ਉਹਨਾਂ ਦਾ ਇਰਾਦਾ ਅਡੋਲ ਰਿਹਾ। ਊਧਮ ਸਿੰਘ ਦਾ ਦੁਨੀਆ ਭਰ ਦੀ ਯਾਤਰਾ ਅਤੇ ਹੁਨਰ। ਕੀ ਤੁਸੀਂ ਜਾਣਦੇ ਹੋ ਕਿ ਊਧਮ ਸਿੰਘ ਨੇ ਓਡਵਾਇਰ ਤੱਕ ਪਹੁੰਚਣ ਲਈ ਕਿੰਨੀ ਲੰਬੀ ਅਤੇ ਗੁਪਤ ਯਾਤਰਾ ਕੀਤੀ ਸੀ? ਉਹ ਸਿਰਫ ਇੱਕ ਕ੍ਰਾਂਤੀਕਾਰੀ ਹੀ ਨਹੀਂ, ਸਗੋਂ ਇੱਕ ਹੁਨਰਮੰਦ ਕਾਰੀਗਰ ਵੀ ਸੀ। ਉਹਨਾਂ ਨੇ ਆਪਣੀ ਪਹਿਚਾਣ ਛੁਪਾਉਣ ਅਤੇ ਖਰਚੇ ਚਲਾਉਣ ਲਈ ਸਾਈਨ ਪੇਂਟਰ, ਬੋਰਡ ਲਿਖਣ ਵਾਲੇ ਅਤੇ ਇਲੈਕਟ੍ਰੀਸ਼ੀਅਨ ਦਾ ਕੰਮ ਵੀ ਕੀਤਾ। ਉਹ ਕਈ ਦੇਸ਼ਾਂ ਜਿਵੇਂ ਕਿ ਅਮਰੀਕਾ, ਰੂਸ, ਫਰਾਂਸ, ਜਰਮਨੀ ਅਤੇ ਇਟਲੀ ਵਿੱਚੋਂ ਵੀ ਲੰਘੇ। ਅੰਤ ਵਿੱਚ ਲੰਡਨ ਪਹੁੰਚਣ ਤੋਂ ਪਹਿਲਾਂ ਉਹਨਾਂ ਨੇ ਇਹਨਾਂ ਯਾਤਰਾਵਾਂ ਦੌਰਾਨ ਵੱਖ-ਵੱਖ ਭਾਸ਼ਾਵਾਂ ਵੀ ਸਿੱਖੀਆਂ।
ਅਦਾਲਤ ਵਿੱਚ ਕੀ ਕਿਹਾ? ਮਾਈਕਲ ਓਡਵਾਇਰ ਦੇ ਕਤਲ ਤੋਂ ਤੁਰੰਤ ਬਾਅਦ ਊਧਮ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਉਹਨਾਂ ਕਦੇ ਪਛਤਾਵਾ ਨਹੀਂ ਕੀਤਾ। ਅਦਾਲਤ ਵਿੱਚ ਉਹਨਾਂ ਦਾ ਬਿਆਨ ਬ੍ਰਿਟਿਸ਼ ਸ਼ਾਸਨ ਵਿਰੁੱਧ ਇੱਕ ਸਖਤ ਵਿਰੋਧ ਸੀ। ਮੈਂ ਮਾਈਕਲ ਓਡਵਾਇਰ ਨੂੰ ਉਸ ਲਈ ਮਾਰਿਆ ਕਿਉਂਕਿ ਉਹ ਭਾਰਤ ਵਿੱਚ ਹਜ਼ਾਰਾਂ ਨਿਰਦੋਸ਼ ਲੋਕਾਂ ਦੇ ਕਤਲ ਲਈ ਜ਼ਿੰਮੇਵਾਰ ਸੀ। ਇਹ ਕੋਈ ਅਪਰਾਧ ਨਹੀਂ ਹੈ, ਇਹ ਨਿਆਂ ਹੈ। ਅਦਾਲਤੀ ਕਾਰਵਾਈਆਂ ਦੌਰਾਨ ਵੀ ਊਧਮ ਸਿੰਘ ਨੇ ਬ੍ਰਿਟਿਸ਼ ਰਾਜ ਦਾ ਡਟ ਕੇ ਵਿਰੋਧ ਕੀਤਾ। ਬਹੁਤ ਘੱਟ ਲੋਕ ਜਾਣਦੇ ਨੇ ਕਿ ਉਹਨਾਂ ਨੇ ਜੇਲ੍ਹ ਵਿੱਚ ਕਈ ਵਾਰ ਭੁੱਖ ਹੜਤਾਲਾਂ ਵੀ ਕੀਤੀਆਂ। ਇਹ ਉਹਨਾਂ ਦੀ ਸਰੀਰਕ ਅਤੇ ਮਾਨਸਿਕ ਅਡੋਲਤਾ ਦਾ ਪ੍ਰਮਾਣ ਸੀ, ਜਿੱਥੇ ਉਹਨਾਂ ਨੇ ਆਪਣੇ ਵਿਚਾਰਾਂ ਅਤੇ ਨਿਆਂ ਲਈ ਆਪਣੀ ਲੜਾਈ ਨੂੰ ਜਾਰੀ ਰੱਖਣ ਲਈ ਹਰ ਮੁਸ਼ਕਲ ਦਾ ਸਾਹਮਣਾ ਕੀਤਾ। ਇਹ ਦਰਸਾਉਂਦਾ ਹੈ ਕਿ ਉਹਨਾਂ ਦਾ ਸੰਘਰਸ਼ ਸਿਰਫ ਹਥਿਆਰਾਂ ਨਾਲ ਹੀ ਨਹੀਂ, ਸਗੋਂ ਵਿਚਾਰਾਂ ਦੀ ਤਾਕਤ ਨਾਲ ਵੀ ਸੀ। ਊਧਮ ਸਿੰਘ ਦੀ ਸ਼ਹਾਦਤ। ਊਧਮ ਸਿੰਘ ਨੂੰ 31 ਜੁਲਾਈ 1940 ਨੂੰ ਫਾਂਸੀ ਦੇ ਦਿੱਤੀ ਗਈ, ਪਰ ਉਹਨਾਂ ਦਾ ਨਾਮ ਮਿਟਿਆ ਨਹੀਂ, ਇਹ ਅਮਰ ਹੋ ਗਿਆ। ਫਾਂਸੀ ਤੋਂ ਪਹਿਲਾਂ ਵੀ ਉਹਨਾਂ ਨੇ ਪਛਤਾਵੇ ਦਾ ਇੱਕ ਵੀ ਸ਼ਬਦ ਨਹੀਂ ਕਿਹਾ ਤੇ ਮੁਸਕਰਾਹਟ ਨਾਲ ਮੌਤ ਨੂੰ ਗਲੇ ਲਗਾ ਲਿਆ। ਉਹਨਾਂ ਦੀ ਸ਼ਹਾਦਤ ਭਾਰਤ ਦੇ ਲੋਕਾਂ ਲਈ ਨਵੇਂ ਉਤਸ਼ਾਹ ਤੇ ਕ੍ਰਾਂਤੀ ਦੀ ਅੱਗ ਬਣ ਗਈ। ਸਰਦਾਰ ਊਧਮ ਸਿੰਘ ਸਾਨੂੰ ਅੱਜ ਵੀ ਸਿਖਾਉਂਦੇ ਨੇ ਕਿ ਦੇਸ਼ ਭਗਤੀ ਸਿਰਫ ਨਾਅਰਿਆਂ ਨਾਲ ਨਹੀਂ, ਸਗੋਂ ਕੁਰਬਾਨੀ, ਹਿੰਮਤ ਅਤੇ ਨਿਆਂ ਲਈ ਦ੍ਰਿੜਤਾ ਨਾਲ ਆਉਂਦੀ ਹੈ। ਉਹਨਾਂ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਜੇਕਰ ਦਿਲ ਵਿੱਚ ਸੱਚਾ ਇਰਾਦਾ ਹੋਵੇ ਤਾਂ ਇੱਕ ਆਮ ਵਿਅਕਤੀ ਵੀ ਅਸਾਧਾਰਨ ਇਤਿਹਾਸ ਰਚ ਸਕਦਾ ਹੈ।